ਕੋਈ ਬਹੁਤ ਦਿਨਾਂ ਤੋਂ ਆਪਣਾ ਟਰੈਕਟਰ ਖੜਾ ਹੀ ਸੀ ਕੰਮ ਨਹੀਂ ਕੀਤਾ ਤੇ ਕੋਈ ਜੀਪ ਤੇ ਵੀ ਨਹੀਂ ਕੀਤਾ ਜੀਪ ਦਾ ਵੀ ਕੱਲ ਨੂੰ ਇੰਜਨ ਪੱਕਾ ਡੰਨ ਰੱਖ ਦੇਣਾ ਤੇ ਇੱਧਰ ਇਹਦਾ ਅੱਜ ਆਪਾਂ ਲੈਣ ਚੱਲੇ ਨੇ ਦੇ ਰਿਮ ਜਿਵੇਂ ਤੁਹਾਨੂੰ ਪਤਾ ਸਮਰਾਲੇ ਤੋਂ ਆਪਾਂ ਇਹਦੇ ਰਿਮ ਬਣਵਾਏ ਸੀਗੇ ਜਿਹੜੇ ਚੌੜੇ ਕਰਵਾਏ ਨੇ ਆਪਾਂ ਦੂਜੇ ਟਾਇਰਾਂ ਲਈ 14 ਇੰਚ ਟਿਊਬਲੈਸ ਹੁਣ ਇਹਦਾ ਜੱਬ ਖਾਨਾ ਹੀ ਮਗਾ ਦੇਣਾ ਆਪਾਂ ਨੇ ਸਾਰਾ ਇੱਕ ਵਾਰੀ ਜਿਵੇਂ ਉਹ ਪਿੱਛੇ ਵਾਲੇ ਟਿਊਬਲੈਸ ਹੋਏ ਹੋਏ ਨੇ ਉਦਾਂ ਹੀ ਆਪਾਂ ਮੂਹਰੇ ਵਾਲੇ ਕਰਾਤੇ ਕੱਲ ਨੂੰ ਤੁਹਾਨੂੰ ਬਸ ਦੇਖਣ ਨੂੰ ਮਿਲੂਗਾ ਹੁਣ ਤੇ ਫਿਲਟਰ ਲਾਉਣਾ ਇੱਕ ਜਦੋਂ ਆਪਾਂ ਇਹਦਾ ਪੈਰਦਾਨ ਬਣਾਵਾਂਗੇ ਤਾਂ ਪੈਰਦਾਨ ਤੇ ਆਹ ਵਾਲੀ ਆਪਾਂ ਇਹਦੇ ਰੇਸ ਲਾਉਣੀ ਆ ਆਹ ਵਾਲੀ ਰੇਸ ਲਾ ਦਨੀ ਆ ਆ ਕੇ ਰੱਖੀ ਹੋਈ ਆਪਾਂ ਸਾਈਡ ਤੇ ਜਾਂ ਨੀਚੋਂ ਜੇ ਕੱਢ ਕੇ ਆਪਾਂ ਇਹਦੇ ਤੇ ਲਾਵਾਂਗੇ ਬਾਕੀ ਜਿਵੇਂ ਤੁਸੀਂ ਦੇਖਿਆ ਬਾਕੀ ਤਾਂ ਕੰਮ ਕੀਤਾ ਹੀ ਹੋਇਆ ਤਾਂ ਸਾਰਾ ਬਸ ਆ ਇੱਕ ਦੋ ਚੀਜ਼ਾਂ ਰਹਿੰਦੀਆਂ ਇੱਕ ਆਪਾਂ ਦਾ ਜਿਹੜਾ ਡਬਲ ਕਰਿਆ ਸੀਗਾ ਇਹ ਕਾਮਯਾਬ ਨਹੀਂ ਹੋਇਆ ਦੋਨੇ ਇਹਨੂੰ ਸਿੰਗਲ ਹੀ ਕਰਾਂਗੇ ਆਪਾਂ ਸਿੰਗਲ ਬ੍ਰੈਕ ਕਰਕੇ ਤੋੜ ਤੋ ਗਿਆ ਟਰੈਕਟਰ ਨੂੰ ਐਣ ਇਹਦੀ ਜਿਹੜੀ ਆਪਾਂ ਸ਼ੋ ਉੱਚੀ ਚੱਕੀ ਸੀਗੀ ਸ਼ੋ ਵੀ ਨੀਚੇ ਕਰਨੀ ਆ ਕਿਉਂਕਿ ਬੁਰਾ ਲੱਗਦਾ ਉੱਚਾ ਮੁਰੋਂ ਸ਼ੋ ਉੱਚੀ ਜੀ ਹੋ ਗਈ ਪਿੱਛੋਂ ਐਣ ਬਾਨ ਨਹੀਂ ਰਿਹਾ ਲੈਵਲ ਤੇ ਬਸ ਲਿਆ ਕੇ ਰਿਮ ਰੋਮੋ ਫਿੱਟ ਕਰਕੇ ਪਿੱਛੇ ਇਹਦੇ ਯੂ ਪਾਈਪ ਲਵਾਉਣੇ ਆ ਜਿਹੜਾ ਇੱਕ ਦੋ ਕੰਮਾਂ ਮੈਨ ਮੈਨ ਨੇ ਕਰਾ ਕੇ ਸੀਟ ਤਾਂ ਹੋ ਰਹੀ ਆਉਗੀ ਜਿੱਥੇ ਹੈਗੀਆ ਕਿਉਂਕਿ ਇਹ ਅੱਗੇ ਵਾਲਾ ਹੋ ਗਿਆ ਜੀ ਡਿਸਟੈਂਸ ਆ ਜਿਹੜਾ ਬਹੁਤ ਵੱਧ ਗਿਆ ਕਰਦੇ ਆਂ ਬਸ ਇਹਨੂੰ ਤੋ ਤੋ ਕੇ ਰੈਡੀ ਕਰਾਂਗੇ ਇਹਨੂੰ ਹੁਣ ਲੋਈ ਆਪਾਂ ਪਹੁੰਚ ਗਏ ਖੰਨੇ ਬਸ ਹੁਣ ਜਾਣਾ ਸਮਰਾਲੇ ਖੰਨੇ ਪਹੁੰਚ ਗਏ ਆਪਾਂ ਤੇ ਬਾਕੀ ਮਿਲ ਲਿਆ ਉੱਥੇ ਜਾ ਕੇ ਸਮਰਾਲੇ ਰਿੰਮ ਦਿਖਾਉਣਾ ਤੁਹਾਨੂੰ ਕਿਵੇਂ ਬਾਈ ਨਚੋੜੇ ਕਰਕੇ ਦਿੱਤੇ ਆਪਾਂ ਨੂੰ ਆ ਪਹੁੰਚ ਗਿਆ ਹੈਮ ਟਾਇਰ ਸਮਰਾਲਾ ਇੱਥੋਂ ਆਪਾਂ ਚੱਕਨੇ ਆਪਣੇ ਰਿੰਮ ਭਾਜੀ ਨੂੰ ਤਾਂ ਤੁਸੀਂ ਜਾਣਦੇ ਹੋ ਜਿਵੇਂ ਸਾਰੀ ਤੇ ਰਿੰਮ ਆਪਣੇ ਉਰੇ ਚੌੜੇ ਹੋਏ ਪਏ ਆ ਆਨ ਫਿਊਚਰ ਆ ਪਾਰ ਟਾਇਰ ਪਾਉਣੇ ਆ ਟਰੈਕਟਰ ਦੇ ਵਿੱਚ ਇਹ ਵਾਲੇ ਟਾਇਰ ਪਾਵਾਂਗੇ ਪਿੱਛੇ ਰਿੰਮ ਦੇਖਦੇ ਆ ਆਪਣੇ ਤਿਆਰ ਹੋਏ ਪਏ ਆ ਤੇ ਲੈ ਕੇ ਜਾਂਦੇ ਆ ਵਾਸ ਹੁਣ ਸਾਰੇ ਟਰੈਕਟਰਾਂ ਦੇ ਪਾਏ ਆ ਸਾਰੇ ਸਿੱਧੇ ਰੱਖ ਲੈਂਦਾ ਲੋ ਜੀ ਰਿਮ ਆਪਣੇ ਰੱਖੇ ਗਏ ਆ ਰਿਮ ਆਪਾਂ ਚੌੜੇ ਕਰਵਾਇਆ ਤੇ ਹੋ ਗਿਆ ਆ ਵੀ ਆਪਾਂ ਪਲਟਾ ਕੇ ਲਵਾ ਲਈ ਪਲੇਟ ਵੀ ਤੇ ਦੋਨਾਂ ਦੀ ਪਰ ਟੁੱਟੀਆਂ ਆਪਾਂ ਇੱਧਰ ਲਾ ਕੇ ਕੰਮ ਐਣ ਵਧੀਆ ਹੋਇਆ ਤੇ ਉਹ ਬਲੈਸ ਹੋ ਜਾਣਗੇ ਹੁਣ ਜਿਵੇਂ ਪਹਿਲਾਂ ਸੀਗੇ ਆਪਣੇ ਟਾਇਰ ਪਿੱਛੇ ਵਾਲੇ ਦੋਨੀ ਰੰਗ ਆਪਾਂ ਇਹਨਾਂ ਨੂੰ ਘਰੇ ਜਾ ਕੇ ਮਾਰਾਂਗੇ ਜ਼ੀਰੋ ਜ਼ੀਰੋ ਹੁੰਦਾ ਔਰ ਇਹ ਸਾਰਾ ਕੰਮ ਬਾਈ ਹੈਮ ਟਾਇਰ ਸਮਰਾਲਾ ਦੇ ਬਈ ਇੱਕ ਰੇਮ ਰਹਿ ਗਿਆ ਇੱਕ ਆਪਣਾ ਟਾਇਰ ਫਿੱਟ ਹੋ ਗਿਆ ਇਹ ਬਾਈ ਨੇ ਹੈਮ ਆਲੇ ਨੇ 12 ਇੰਚ ਕਾਤਾ ਸੀਗਾ 14 ਨਹੀਂ ਕਰਿਆ ਟਾਇਰ ਦੀ ਫੀਟਿੰਗ ਫਿਰ ਵੀ ਪਲੇਟਾਂ ਪੁੱਟੀਆਂ ਕਰਕੇ ਲਾਤੀਆਂ ਉਹਨਾਂ ਨੇ ਨੰਬਰ ਇੱਕੋ ਕਿੰਨਾ ਸੋਹਣਾ ਬਣ ਗਿਆ ਐਨ ओरिजिनल ਰੇਮ ਵਾਂਗੂ ਬਸ ਇਹ ਤੋਂ ਬਾਅਦ ਚ ਰੰਗ ਮਾਰਾਂਗੇ ਤੇ ਉੱਤੇ ਤੇ ਹੁਣ ਦੂਜਾ ਟਾਇਰ ਵੀ ਫਿੱਟ ਕਰਦੇ ਆ ਆਪਾਂ ਤੇ ਤੋਂ ਬਾਅਦ ਇਹਨਾਂ ਨੂੰ ਫਿਰ ਧੋ ਧੋ ਕੇ ਟਰੈਕਟਰ ਦੇ ਫਿੱਟ ਕਰਦੇ ਆ। ਭਾਈ ਇਹ ਕਾਪਿਆ ਟਾਇਰ ਇੱਕ ਉੱਥੇ ਦੁਕਾਨ ਤੇ ਫਿੱਟ ਹੋਗਾ ਬਸ ਇਹਨੂੰ ਲੈ ਕੇ ਜਾਣਾ ਉਹ ਰਿਮ ਵਿੱਚ ਫਿੱਟ ਕਰਾਉਣੇ ਆ। ਆ ਦੇਖੋ ਪਹਿਨਾ ਆਪਣੇ ਇਦਾਂ ਹੈਗੇ ਸਾਰੇ ਰਿਮ ਪਰੋ ਇਹ ਵੀ ਹੁਣ ਆਪਾਂ ਜਿਵੇਂ ਤੁਸੀਂ ਦੇਖਿਆ ਆ ਆਪਾਂ ਪਲੇਟਾਂ ਉਲਟੀਆਂ ਕਰਕੇ ਲਵਾ ਲਈਆਂ ਬਸ ਆ ਚੱਜ ਰਿਮ ਸਾਰੇ ਫਿੱਟ ਕਰ ਦਿੰਨੇ ਆ ਇਹਨਾਂ ਦੇ ਤੇ ਤੋਂ ਬਾਅਦ ਪੈੜ ਦਾੰ ਦਾ ਕੰਮ ਉਦੋਂ ਬਾਅਦ ਟਰੈਕਟਰ ਰੈਡੀ ਆ ਸਾਰਾ ਸੋ ਜਿਵੇਂ ਕਿ ਨੀਚੇ ਕਰਨੀ ਇੱਕ ਅੱਧਾ ਕੰਮ ਆ ਰੰਗ ਇਹਨੂੰ ਆਪਾਂ ਥੋੜਾ ਟਾਈਮ ਬਾਅਦ ਕਰਾਵਾਂਗੇ ਸਾਰੇ ਨੂੰ ਸਾਰਾ ਹੀ ਕਰਾਵਾਂਗੇ yellow ਵਾਲਾ ਵੀ ਦੁਬਾਰਾ ਕਰਾਵਾਂਗੇ ਆ ਵੀ ਦੁਬਾਰਾ ਕਰਾਵਾਂਗੇ A to Z ਕਲਰ ਹੀ ਦੁਬਾਰਾ ਕਰਾਵਾਂਗੇ ਸਾਰੇ ਚੱਲਦਾ ਤੁਸੀਂ ਦੇਖਿਆ ਜਿਵੇਂ ਓਕਈ ਆ ਗੇਅਰ ਵਿੱਚ ਤੇਲ ਪਾਉਣਾ ਆਪਾਂ ਇਹਦੇ ਵਿੱਚ ਦੁਬਾਰਾ ਤੇਲ ਪਾਵਾਂਗੇ ਇਹਦੇ ਵਿੱਚ ਦੇਖੇ ਬਾਕੀ ਤੁਸੀਂ ਦੇਖਿਆ ਇਹ ਇਹਨੂੰ ਰੈਟ ਰੋਡ ਤੇ ਵੀ ਅੱਜ ਇੰਜਾਂ ਰੱਖਣਾ ਰੈਟ ਰੋਡ ਤੇ ਅੱਜ ਇੰਜਾਂ ਰੱਖ ਦਾਂਗੇ ਆਪਣਾ ਜਿਹੜਾ ਪਿਆਰ ਲੁਕੋਇਆ ਉਹਦੇ ਇਹ ਵਾਲਾ ਇੰਜਣ ਇਹਦੇ ਵਿੱਚ ਫਿੱਟ ਕਰਦੇ ਅੱਜ ਦੇਖੇ ਸਾਰੇ ਵੀ ਤੇ ਵੀ ਹੁਣ ਪ੍ਰੋਪਰ ਸਾਰੀਆਂ ਤਿੰਨ ਚਾਰੀ ਚੀਜ਼ਾਂ ਪਾ ਜੈੜੀ ਕਰਨੀਆਂ ਟਾਇਰਾਂ ਦੀ ਲੁੱਕ ਤਾਂ ਬਹੁਤ ਘੈਂਟ ਨਿਕਲ ਕੇ ਆਉਣੀ ਆ ਹੁਣ ਚੌੜੇ ਹੋਗੇ ਜਿਵੇਂ ਵਧੀਆ ਤੇ ਇੱਕ ਆਪਾਂ ਦਾ ਸਟੀering ਮੰਗਾਉਣਾ ਦੂਆ ਦੇਖਣਾ ਵੈਸੇ ਤਾਂ ਮੇਰੀ ਸਲਾਹ ਹਾਂ데요 ਜਿਵੇਂ BMW ਦਾ ਵੱਡੀ ਗੱਡੀ ਦਾ ਮਰਸਡੀ ਮੁਰਸਡੀ ਦਾ ਸਟੀering ਲਾਉਣੇ ਇਹਦੇ ਉੱਤੇ ਦੇਖ ਕੇ ਉਹ ਵੀ ਬਹੁਤ ਘੈਂਟ ਲੱਗੂਗਾ ਮਰਸਡੀ ਦਾ ਸਟੀering ਟੈਂਕੀ ਤੁਸੀਂ ਦੇਖੀ ਆ ਆਪਾਂ ਨੀਚੇ ਰੱਖੀ ਹੋਈ ਆ ਬਸ ਆ ਵਾਪਸੀ ਦੇ ਪੈਪ ਵਾਲੀ ਇਹਦੇ ਵਿੱਚ ਉਹ ਲਾਉਣੀ ਆ ਕਰਦੇ ਆ ਵਾ फटाफट ਸਾਰਾ ਕੁਝ ਹੋਣ ਰੈਡੀ ਦੋ ਹੀ ਟਾਇਰ ਦੋਨੀਆਂ ਆ ਗਿਆ ਆਪਣੇ ਫਿੱਟੋ ਕੇ ਇਹਨਾਂ 'ਚ ਫਰਕ ਆਉ ਜਿਵੇਂ ਆਪਣੇ ਪਿੱਛੇ ਵਾਲੇ ਟਾਇਰਾਂ 'ਚ ਬੜਾ ਛੋਟਾ ਨੂੰਵੇਂ ਲੱਗ ਰਿਹਾ ਮੈਨੂੰ ਪਿੱਛੇ ਵਾਲੇ ਟਾਇਰ ਵੀ ਆਹ ਮੂਰੇ ਆ ਲੈਨੇ ਦੋਨੀਆਂ ਫਰੰਟ ਟਾਇਰ ਬਸ ਉਹਨੋਂ ਵਾਲੇ ਟਾਇਰ ਖੋਲਦੇ ਆਪਾਂ ਆਹ ਵਾਲੇ ਤੇ ਇਹਨਾਂ ਨੂੰ ਫਿੱਟ ਕਰਦੇ ਆਂ ਬਸ ਇਹਦੇ ਤੇ ਫਿਰ ਇਹਨੂੰ ਪਿੱਛੇ ਕਰ ਲਾਂਗੇ ਉੱਥੇ ਇੱਕ ਟਾਇਰ ਖੋਲਤਾ ਆਪਾਂ ਨੇ ਤੇ ਆਹ ਵਾਲਾ ਉਨਾਵਲਾ ਫਿੱਟ ਕਰ ਰਹੇ ਆ ਇਹਦੇ ਵਿੱਚ ਤੇ ਇਸ ਵਾਰ ਆਪਾਂ ਨੇ ਤੁਹਾਨੂੰ ਦੇਖਿਆ ਹੈ ਨਾ ਜਿਵੇਂ ਆ ਠੀਕਾ ਬੁਰੀ ਲੱਗਦੀ ਆਪਾਂ ਨੇ ਤਾਂ ਡੂੰਗੀ 3 ਇੰਚੀ ਕਰਾ ਕੇ ਦੇਖੀ ਆ ਦੇਖਦੇ ਆ ਅੰਦਰ ਮੈਨੂੰ ਤਾਂ ਲੱਗਦਾ ਨਹੀਂ ਮੁੱਲ ਟਾਇਰ ਲੱਗੂਗਾ ਨਾਲ ਹੋ ਸਕਦਾ ਆਪਾਂ ਨੇ ਇਹਦੇ ਵਿੱਚ ਸਪੈਸਰ ਪਾਉਣੇ ਪੈਣ ਲੱਗ ਰਿਹਾ ਬਾਕੀ ਦੇਖਦੇ ਆ ਫਿੱਟ ਕਰਕੇ ਹਾਂਜੀ ਹਾਂਜੀ ਲੱਗੂ ਆਈ ਸਪੈਸਰ ਪਾਉਣੇ ਪੈਣਗੇ ਆਪਾਂ ਨੂੰ ਲੱਗ ਰਿਹਾ ਕਰਕੇ ਦੇਖਦੇ ਆ ਚਲੋ ਫਿੱਟ ਤੁਸੀਂ ਦੇਖਿਆ ਫਰਕ ਪੈ ਗਿਆ ਸੀਗਾ ਇਹ ਆਪਾਂ ਬਣਵਾਏ ਥੇ ਕਿ ਕਹਿ ਕੇ 3 ਇੰਚੀ ਤੇ 4 ਇੰਚੀ ਬਣਾਤੇ ਸੀ ਭਾਈ ਨੇ ਤੇ ਫਿਰ ਹੁਣ ਆਪਾਂ ਨੇ ਇਹਦੇ ਵਿੱਚ ਸਪੈਸਰ ਪਾਉਣਾ ਥਾ 1 ਇੰਚੀ ਤੋਂ ਸਵਾ ਇੰਚ ਦਾ ਸਪੈਸਰ ਪਾਉਣਾ ਸੀਗਾ ਤਾਂ ਉਹ ਆਪਾਂ ਬਣਵਾ ਲਿਆ ਸਪੈਸਰ ਆ ਦੇਖੋ ਇੰਚੀ ਦਾ ਸਪੈਸਰ ਹੈ ਹਨਾ ਨਾਲ ਆਪਣੇ ਕੋਲ ਪਲੇਟ ਲਾਈ ਸੀਗੀ ਇਹਦੇ ਤੋਂ ਪਹਿਲਾਂ ਇਹਦੇ ਨਾਲ ਦੀ ਆਪਾਂ ਇੰਚੀ ਦਾ ਸਪੈਸਰ ਬਣਵਾ ਲਿਆ ਇਹ ਗਲੀਆਂ ਦੇ ਵਿੱਚ ਪੈ ਜੂਗਾ ਥੋੜੇ ਮੋਟੀ ਚਾਹੀਦੀਆਂ ਉਹਨੂੰ ਵੀ ਦੇਖ ਲੈਣਾ ਬਾਕੀ ਫਿਰ ਆਹ ਜਿਹੜੀਆਂ ਗੁੱਲੀਆਂ ਲੰਬੀਆਂ ਲਿਆਵਾਂਗੇ ਥੋੜੀਆਂ ਹੋਰ ਥੋੜੀ ਹੋਰ ਗੁੱਲੀ ਲੰਬੀ ਲਿਆਵਾਂਗੇ ਜਨਾਪਿਆ ਐਸੇ ਤੱਕ ਪੜਨਾ ਚਾਹੀਦਾ ਗੁੱਲੀਆਂ ਨੇ ਜਿਹੜੀਆਂ ਇਹ ਵੀ ਲੰਬੀਆਂ ਲੈ ਕੇ ਆਉਣੀਆਂ ਪੈਣੀਆਂ ਥੋੜੀਆਂ ਜੀਆਂ ਇਹਦੇ ਨਾਲੋਂ ਅੱਧਾ ਇੰਚੀ ਲੰਬੀਆਂ ਹੋਰ ਲੈ ਕੇ ਆਉਣੀਆਂ ਪੈਣੀਆਂ ਤਾਂ ਜਾ ਕੇ ਇਹਨਾਂ ਦੀ ਸੈਟਿੰਗ ਆਊਗੀ ਤੇ ਅੱਠ ਗੁੱਲੀਆਂ ਲੈ ਕੇ ਆਉਣੀਆਂ ਪੈਣੀਆਂ ਨਟ ਹੀ ਝੜਾ ਲਾਂਗੇ ਦੇਖ ਕੇ ਗੁੱਲੀਆਂ ਗੁੱਲੀਆਂ ਲੰਬੀਆਂ ਲਿਆਉਣੇ ਇਹਦਾ ਵੀ ਕੰਟੈਕਟਰ ਰੋਡ ਦਾ ਆ ਕੇ ਅੱਜ ਤਾਂ ਇੰਜਣ ਦੇਖਦੇ ਰੱਖਦੇ ਆ ਟਰੈਕਟਰ ਤਾਂ ਆਪਾਂ ਕੱਲ ਨੂੰ ਰੈਡੀ ਕਰ ਦੇਣਾ ਪੂਰਾ ਸਾਰਾ ਇਹਦਾ ਤਾਂ ਅੱਜ ਜੱਜ ਪਟਾਰ ਕਸਾਂਗੇ ਸਾਰੇ ਲੋਈ ਇੱਕ ਟਾਇਰ ਕਰਤਾ ਆਪਾਂ ਫਿੱਟੇ ਦਾ ਬਹੁਤ ਸੋਹਣਾ ਲੱਗਦਾ ਹੁਣ ਤਾਂ ਚੌੜਾ ਹੋ ਗਿਆ ਹਨ ਵਧੀਆ ਤੇ ਇੰਦੀ ਆਪਾਂ ਸ਼ੋਅ ਵਾਸਤੇ ਚੇਕ ਕਰਨੀ ਆ ਫਿਰ ਇਹਨ ਵਧੀਆ ਜਿਹਾ ਲੱਗਣ ਲਾ ਜਾਊਗਾ। ਬਾਕੀ ਕੰਮ ਓਕੇ ਆ ਬਸ ਉਹਨੂੰ ਦੂਜਾ ਟਾਇਰ ਆ ਉਹ ਵੀ ਆਪਣਾ ਪਿਆ। ਉਹ ਵੀ ਉਧਰਲਾ ਆਪਾਂ ਫਿੱਟ ਕਰਦੇ ਆ। ਤੇਰਾ ਲੈ ਪੈਂਚਰ ਆ। ਇਹਨਾਂ ਨੂੰ ਰੱਖ ਦਾਂਗੇ ਆ ਆਉਣ ਵਾਲੇ ਸਟੇਰ ਵੀ ਆਪਾਂ ਦੇ ਰਿਮ ਬਣਵਾਵਾਂਗੇ। ਉੱਥੇ ਹੀ ਟਿਓਪਲਸ ਰਿਮ ਬਣਵਾ ਕੇ ਉਹ ਚੜਵਾਵਾਂਗੇ ਇਹਨਾਂ ਤੇ। ਥੋੜੇ ਜਿਹਾ ਛੋੜੇ ਹੋਰ ਕਰਵਾ ਲਾਂਗੇ। ਨਹੀਂ ਵੈਸੇ ਵਧੀਆ ਇੰਨਾ ਕਿਚੋੜਾ। ਇਹ ਰਿਮ ਬਣਵਾਉਣੇ ਆਪਾਂ ਇਹਦੇ ਵੀ। ਹੁਣ ਇੱਕ ਅੱਧਾ ਕੰਮ ਆ ਜਿਹੜਾ ਅੱਗੇ ਉਹ ਵੀ ਕਾਲਾਂ ਬਸ ਬ੍ਰੇਕਾਂ ਬਰੂਕਾਂ ਦਾ ਬਾਕੀ ਤਾਂ ਹੋ ਹੀ ਗਿਆ ਟਾਇਰਾਂ ਦਾ ਚੱਲਦਾ ਹੋ ਜੂਗਾ ਬਸ ਇੱਕ ਸ਼ੋ ਨੀਚੇ ਕਰਨੀ ਆ ਆਪਾਂ ਹੋਰ ਕੁਝ ਨਹੀਂ ਕਰਨਾ ਇਹਦਾ ਸ਼ੋ ਨੀਚੇ ਕਰ ਕਹਿਣ ਬਰਾਬਰ ਜਾ ਹੋ ਜੂ ਪਹਿਲਾਂ ਵਾਂਗੋਂ ਇਹਨ ਵਧੀਆ ਲੱਗਣ ਲੱਜੂ ਇੱਕ ਆਪ ਇਹਦੀ ਝਾਲੀ ਬਣਵਾਉਣੀ ਆ ਫਰੰਟ ਵਾਲੀ ਆਹ ਵਾਲੀ ਇਹ ਵੀ ਦੇਖ ਰਿਹਾ ਬਾਕੀ ਤਾਂ ਓਕੇ ਆ ਫਿਰ ਇਹਦੀ ਵਾਇਰਿੰਗ ਕਰਾਵਾਂਗੇ ਪੈਰਦਾਨਾਂ ਦਾ ਕੰਮ ਹੋਊਗਾ ਨਾਲ ਨਾਲ ਡੈਲੀ ਵਲੌਗ ਹੋਊਗਾ ਤੇ ਰੈਕਟਰ ਰੋਡ ਦਾ ਆਪਾਂ ਇੰਜਨ ਰੱਖਦੇ ਆ ਇਹ ਵੀ ਰੱਖਦੇ ਆ ਬਸ ਲੋ ਜੀ ਦੂਆ ਟਾਇਰ ਵੀ ਆਪਾਂ ਖੋਲ ਲਿਆ ਬਸ ਇਹ ਵੀ ਫਿੱਟ ਕਰਦੇ ਆ ਦਾ ਸਪੈਸਰ ਬਣ ਰਿਹਾ ਉੱਥੇ ਸਪੈਸਰ ਬਣ ਜਵੇ ਬਸ ਉਹ ਤੋਂ ਬਾਅਦ ਇਹ ਵੀ ਆਪਾਂ ਨੇ ਫਿੱਟ ਕਰ ਦੇਣਾ ਆ ਪਿਆ ਇਹਦਾ ਟਾਇਰ ਆ ਦੋਨੇ ਖੋਲੇ ਆ ਆਪਾਂ ਆਪਾਂ ਇੰਜਨ ਰੈਕਟਰ ਰੋਡ ਦਾ ਬਸ ਅੱਜ ਇਹਦੇ ਤੇ ਵੀ ਆਪਾਂ ਨੇ ਫਿੱਟ ਕਰ ਦੇਣਾ ਇੰਜਨ ਲਾਈਟ ਚਲੀ ਗਈ ਨਹੀਂ ਇਹਦੇ ਤੇ ਵੀ ਅੱਜ ਇੰਜਨ ਫਿੱਟ ਕਰਦੇ ਆ ਆਪਾਂ ਅਸੇ ਇੰਜਨ ਫਿੱਟ ਕਰਕੇ ਰੇਡੀਏਟਰ ਲਾਉਣਾ ਪੱਖਾ ਇਹਦੇ ਤੇ ਲੱਗੇ ਹੀ ਹੋਇਆ ਤੇ ਬਸ ਉਹ ਲਾਠਾ ਜਿਹੜੀ ਉਹ ਸੈੱਟ ਕਰਾ ਕੇ ਉਹ ਪਾਉਣੀ ਆਪਾਂ ਵਿੱਚੋਂ ਸੈਂਟਰ ਚ ਕਰਾ ਕੇ ਉਹ ਤੋਂ ਬਾਅਦ ਕੰਮ ਰੇਡੀ ਆ ਆਪਣਾ ਸਾਰਾ ਕੋਈ ਦੇਖੋ ਤਾਂ ਲੁੱਕ ਕਿਵੇਂ ਲੱਗ ਰਹੀ ਆ ਸ਼ੇਪ ਦੇਖੋ ਟਾਇਰਾਂ ਦੀ ਬਾਕੀ ਇਹਦੇ ਸ਼ੋਅ ਨੀਚੇ ਕਰਦੀ ਆ ਆਪਾਂ ਉਦੋਂ ਬਾਅਦ ਦੇਖੋ ਇਹਨਾਂ ਦਾ ਹੋਰੀ ਕੋਸ ਲੱਗਣ ਲੱਗ ਜਾਣਾ ਸ਼ੋਰ ਨੀਚੇ ਕਰਤੀ ਜੀ ਬਸ ਕੰਪਨਾਂਡ ਖੋਲ ਕੇ ਸ਼ੋਰ ਨੀਚੇ ਕਰਕੇ ਐਂਗਲਾਂ 'ਚ ਦੁਬਾਰਾ ਗੜੀ ਮਾਰ ਕੇ ਫਿਰ ਕਰਦੇ ਆਂ ਦੇਖਦੇ ਆਂ ਕਿਉਂਕਿ ਜਾਂ ਤਾਂ ਸਿੱਧੀ ਕਰਾਂਗੇ ਜਾਂ ਨੀਚੇ ਕਰਾਂਗੇ ਕਿਉਂਕਿ ਇਹਦੇ ਰੇਡੀਏਟਰ ਵੀ ਲੱਗਦਾ ਨਾ ਮੂਰੇ ਫਰੰਟ ਤੇ ਉਹ ਵੀ ਲੱਗਦਾ ਕਰਦੇ ਆਂ ਦੇਖਦੇ ਆਂ ਕਿਵੇਂ ਹੁੰਦਾ ਸੈੱਟ ਤੇ ਪਲੇਟਫਾਰਮ ਦਾ ਵੀ ਕੰਮ ਕਰਨਾ ථාටකර් දෙහොවි, ආද දෙක්කො සිට්ට රනම්